ਇੱਕ ਨਾ ਇੱਕ ਪ੍ਰਸਿੱਧ ਚਿੱਤਰਕਾਰ ਹੁੰਦਾ ਏ, ਤਸਵੀਰਾਂ ਬਣਾਉਂਦਾ ਬਹੁਤ ਖੂਬਸੂਰਤ, ਤੇ ਲੋਕ ਅਕਸਰ ਹੀ ਉਹਦੀਆਂ ਤਸਵੀਰਾਂ ਦੀ ਤਾਰੀਫ ਕਰਦੇ ਰਹਿੰਦੇ ਆ। ਪਰ ਇੱਕ ਦਿਨ ਉਹ ਚਿੱਤਰਕਾਰ ਦੇ ਮਨ ਦੇ ਵਿੱਚ ਖਿਆਲ ਆਉਂਦਾ ਵੀ ਯਾਰ, ਲੋਕ ਕੱਲੀਆਂ ਮੇਰੀਆਂ ਤਸਵੀਰਾਂ ਦੀ ਤਾਰੀਫ ਹੀ ਕਰਦੇ ਆ ਕਿ ਇਹਦੇ ਵਿੱਚ ਕੋਈ ਕਮੀਆਂ ਲੱਭਣ ਦੀ ਵੀ ਜੁਰਤ ਰੱਖਦਾ ਏ ਜਾਂ ਮੇਰੀ ਆਲੋਚਨਾ ਕਰਨ ਦੀ ਵੀ ਜੁਰਤ ਰੱਖਦਾ ਏ? ਤਾਂ ਉਹ ਇਹਦਾ ਹੱਲ ਕੱਢਣ ਵਾਸਤੇ ਨਾ ਉਹ ਇੱਕ ਕੰਮ ਕਰਦਾ। ਉਹ ਨਾ ਬਾਜ਼ਾਰ ਦੇ ਵਿੱਚ ਜਿੱਥੇ, ਚੌਰਾਹੇ ਦੇ ਵਿੱਚ ਜਿੱਥੇ ਵੱਧ ਆਵਾਜਾਈ ਹੁੰਦੀ ਹੈ, ਉੱਥੇ ਆਪਦੀ ਪੇਂਟਿੰਗ ਟੰਗ ਆਉਂਦਾ ਏ ਤੇ ਪੇਂਟਿੰਗ ਦੇ ਥੱਲੇ ਇੱਕ ਲਾਈਨ ਲਿਖ ਆਉਂਦਾ ਵੀ ਜਿਹਨੂੰ ਜਿਹਨੂੰ ਵੀ ਜਿੱਥੇ ਵੀ ਇਸ ਪੇਂਟਿੰਗ ਦੇ ਵਿੱਚ ਕਮੀ ਲੱਗਦੀ ਹੈ, ਕਿਰਪਾ ਕਰਕੇ ਉਹ ਉੱਥੇ ਨਿਸ਼ਾਨ ਲਗਾ ਜਾਵੇ, ਉੱਥੇ ਗੋਲ ਚੱਕਰ ਲਗਾ ਜਾਵੇ। ਜਦੋਂ ਸ਼ਾਮ ਨੂੰ ਪੇਂਟਿੰਗ ਲੈਣ ਆਉਂਦਾ ਏ ਤਾਂ ਉਹ ਦੇਖਦਾ ਵੀ ਉਹ ਪੇਂਟਿੰਗ ਪੂਰੀ ਨਿਸ਼ਾਨਾਂ ਨਾਲ ਭਰੀ ਹੋਈ ਹੈ, ਸੈਂਕੜੇ ਨਿਸ਼ਾਨ ਲੱਗੇ ਹੋਏ ਆ ਪੇਂਟਿੰਗ ਦੇ ਵਿੱਚ। ਤਾਂ ਇਸ ਗੱਲ ਤੋਂ ਨਾ ਉਹ ਨਿਰਾਸ਼ ਹੋ ਜਾਂਦਾ ਵੀ ਯਾਰ, ਮੇਰੀ ਪੇਂਟਿੰਗ ਦੀ ਤਾਂ ਲੋਕ ਅੱਜ ਤੱਕ ਤਾਰੀਫ ਕਰਦੇ ਰਹੇ ਸੀ, ਪਰ ਮੇਰੀ ਪੇਂਟਿੰਗ ਤਾਂ ਅਸਲ ਦੇ ਵਿੱਚ ਬਹੁਤ ਸਾਰੀਆਂ ਕਮੀਆਂ ਨਾਲ ਭਰੀ ਹੁੰਦੀ ਹੈ। ਤਾਂ ਇਸ ਗੱਲ ਤੋਂ ਪੇਂਟਿੰਗ ਕਰਨਾ ਛੱਡ ਜਾਂਦਾ, ਨਿਰਾਸ਼ਾ ਦੇ ਵਿੱਚ ਚਲਾ ਜਾਂਦਾ। ਲੰਮੇ ਸਮੇਂ ਬਾਅਦ ਨਾ ਉਹਦਾ ਇੱਕ ਦੋਸਤ ਉਹਨੂੰ ਮਨਾਉਂਦਾ ਏ ਦੁਬਾਰਾ, ਕਹਿੰਦਾ ਨਹੀਂ ਯਾਰ, ਤੂੰ ਪੇਂਟਿੰਗ ਕਿਉਂ ਛੱਡਦਾ ਏ? ਉਹ ਕਹਿੰਦਾ ਮੇਰੇ ਨਾਲ ਇਹ ਗੱਲ ਵਾਪਰੀ ਸੀ। ਉਹ ਦੱਸਦਾ ਏ ਵੀ ਮੈਂ ਬਾਜ਼ਾਰ ਦੇ ਵਿੱਚ ਤਸਵੀਰ ਇਦਾਂ ਆਪਦੀ ਪੇਂਟ ਬਣਾ ਕੇ ਟੰਗੀ ਸੀਗੀ। ਉਹ ਦੱਸਦਾ ਵੀ ਮੈਂ ਬਾਜ਼ਾਰ ਦੇ ਵਿੱਚ ਤਸਵੀਰ ਬਣਾ ਕੇ ਟੰਗੀ ਸੀ ਤੇ ਉਹਦੇ ਵਿੱਚ ਲੋਕਾਂ ਨੇ ਕਮੀਆਂ ਹੀ ਕਮੀਆਂ ਕੱਢਤੀਆਂ ਤੇ ਉੱਥੇ ਨਿਸ਼ਾਨ ਹੀ ਨਿਸ਼ਾਨ ਲਗਾਤੇ। ਤੇ ਉਹਦਾ ਦੋਸਤ ਕਹਿੰਦਾ ਕਿਉਂ ਨਾ ਯਾਰ ਆਪਾਂ ਇੱਕ ਵਾਰੀ ਦੁਬਾਰਾ ਟਰਾਈ ਕਰ ਲਈਏ? ਤਾਂ ਉਹ ਕਹਿੰਦਾ ਚਲੋ ਠੀਕ ਹੈ, ਦੁਬਾਰਾ ਟਰਾਈ ਕਰ ਲੈਣਾ ਮੈਂ ਤੇਰੇ ਕਹਿਣ ਤੇ। ਉਹ ਦੁਬਾਰਾ ਉਸੇ ਚੌਰਾਹੇ ਦੇ ਵਿੱਚ ਇੱਕ ਨਵੀਂ ਤਸਵੀਰ ਬਣਾ ਕੇ ਲਾਉਂਦਾ, ਆਪਦੀ ਪੇਂਟਿੰਗ ਬਣਾ ਕੇ ਲਾਉਂਦਾ ਏ। ਤਾਂ ਉਹਦੇ ਥੱਲੇ ਜਦੋਂ ਲਾਈਨ ਲਿਖ ਲਿਖਣ ਲੱਗਦਾ ਹੈ ਨਾ, ਤਾਂ ਉਹਦਾ ਦੋਸਤ ਕਹਿੰਦਾ ਨਹੀਂ, ਉਹ ਲਾਈਨ ਨਹੀਂ ਲਿਖਣੀ, ਹੁਣ ਤੂੰ ਇਹ ਲਾਈਨ ਲਿਖ ਵੀ ਜਿਹਨੂੰ ਵੀ ਇਹਦੇ ਵਿੱਚ ਕਮੀ ਲੱਗਦੀ ਹੈ ਉਹ ਕਿਰਪਾ ਕਰਕੇ ਉਹ ਕਮੀ ਨੂੰ ਠੀਕ ਕਰ ਜਾਵੇ। ਤਾਂ ਸ਼ਾਮ ਨੂੰ ਜਦੋਂ ਉਹ ਆਉਂਦਾ ਏ ਤਾਂ ਉਹਦੇ ਉਹ ਵੇਖਦਾ ਵੀ ਇੱਕ ਵੀ ਕਮੀ ਨਹੀਂ ਕਿਸੇ ਨੇ ਕੱਢੀ ਗਈ, ਪੇਂਟਿੰਗ ਦੇ ਵਿੱਚ ਕੋਈ ਬਦਲਾਵ ਨਹੀਂ, ਜਿਵੇਂ ਉਹ ਟੰਗ ਕੇ ਗਿਆ ਸੀ ਉਵੇਂ ਦੀ ਉਵੇਂ ਹੀ ਆ। ਹੁਣ ਇਹ ਜਿਹੜੀ ਸਟੋਰੀ ਹੈ ਨਾ, ਇਹ ਕਈ ਤਰ੍ਹਾਂ ਦੇ ਮੈਸੇਜ ਦਿੰਦੀ ਹੈ। ਇੱਕ ਤਾਂ ਇਹ ਵੀ ਕਈ ਲੋਕ ਨਾ ਸਿਰਫ ਤੁਹਾਡੇ ਆਲੋਚਕ ਹੁੰਦੇ ਆ, ਉਹਨਾਂ ਦਾ ਕੰਮ ਹੁੰਦਾ, ਉਹ ਚਾਹੁੰਦੇ ਆ ਵੀ ਸਿਰਫ ਤੁਹਾਡੀ ਆਲੋਚਨਾ ਕੀਤੀ ਜਾਵੇ, ਠੀਕ ਹੈ? ਔਰ ਜਿਸ ਚੀਜ਼ ਦੀ ਤੁਹਾਡੀ ਆਲੋਚਨਾ ਕਰਦੇ ਆ ਉਹ ਉਹਦੇ ਵਿੱਚੋਂ ਸੁਧਾਰ ਵੀ ਨਹੀਂ ਵੇਖਣਾ ਚਾਹੁੰਦੇਗੇ। ਜਿਹੜੀ ਕਮੀ ਦੀ ਤੁਹਾਡੀ ਉਹ ਆਲੋਚਨਾ ਕਰਦੇ ਉਹਦੇ ਵਿੱਚ ਉਹ ਸੁਧਾਰ ਵੀ ਨਹੀਂ ਵੇਖਣਾ ਚਾਹੁੰਦੇਗੇ, ਉਹ ਆਲੋਚਕ ਹੁੰਦੇ ਆ। ਦੂਸਰੇ ਆਲੋਚਕ ਹੁੰਦੇ ਆ ਤੁਹਾਡੇ ਮਿੱਤਰ, ਜਿਨ੍ਹਾਂ ਨੂੰ ਕਿਹਾ ਜਾ ਸਕਦਾ ਤੁਹਾਡੇ ਮਿੱਤਰ ਆਲੋਚਕ, ਜਿਹੜੇ ਕਿ ਤੁਹਾਡੀ ਕਮੀ ਨੂੰ ਤੁਹਾਡੀ ਕਮੀ ਦੀ ਆਲੋਚਨਾ ਕਰਦੇ ਆ ਤੇ ਉਹਦੇ ਵਿੱਚ ਸੁਧਾਰ ਵੀ ਵੇਖਣਾ ਚਾਹੁੰਦੇ ਆ। ਉਹ ਜੇ ਤੁਹਾਡੀ ਕਮੀ ਦੀ ਆਲੋਚਨਾ ਕਰਦੇ ਆ ਤਾਂ ਉਹਦਾ ਹੱਲ ਦੱਸਦੇ ਆ ਵੀ ਆਹ ਤੇਰੇ 'ਚ ਕਮੀ ਹੈ, ਇਹਨੂੰ ਇਦਾਂ ਕਰਕੇ ਸੁਧਾਰ। ਉਹ ਤੁਹਾਡੇ ਮਿੱਤਰ ਆਲੋਚਕ, ਉਹ ਤੁਹਾਡਾ ਕੋਈ ਵੀ ਹੋ ਸਕਦਾ, ਤੁਹਾਡਾ ਜੀਵਨ ਸਾਥੀ ਹੋ ਸਕਦਾ, ਤੁਹਾਡਾ ਫੈਮਿਲੀ ਮੈਂਬਰ ਹੋ ਸਕਦਾ, ਤੁਹਾਡਾ ਕੋਈ ਦੋਸਤ ਮਿੱਤਰ ਹੋ ਸਕਦਾ ਹੈ।
ਤੀਸਰਾ ਮੈਸੇਜ ਇਹ ਸਟੋਰੀ ਇਹ ਦਿੰਦੀ ਆ ਵੀ ਲੋਕ ਨਾ ਸਿਰਫ ਇੱਥੇ ਦੂਜਿਆਂ ਦੀ ਆਲੋਚਨਾ ਕਰਨਾ ਜਾਣਦੇ ਆ, ਦੂਜਿਆਂ ਦੇ ਵਿੱਚ ਕਮੀਆਂ ਕੱਢਣਾ ਜਾਣਦੇ ਆ। ਜਦੋਂ ਉਹਨਾਂ ਦੀ ਆਪਦੀ ਵਾਰੀ ਆਉਂਦੀ ਹੈ ਨਾ ਵੀ ਚਲੋ ਮੇਰੇ 'ਚ ਜੇ ਕੋਈ ਕਵੇ ਵੀ ਮੇਰੇ 'ਚ ਕੋਈ ਕਮੀ ਹੈ, ਤਾਂ ਮੈਂ ਕਹਾਂ ਵੀ ਚਲੋ ਮੇਰੇ 'ਚ ਤਾਂ ਇਹ ਕਮੀ ਹੈ, ਤੂੰ ਦੱਸ ਵੀ ਤੇਰੇ 'ਚ ਇਹ ਕਮੀ ਨਹੀਂ ਹੈਗੀ ਗੀ, ਤੇਰੇ 'ਚ ਆ, ਜੇ ਮੇਰੇ 'ਚ ਇਹ ਕਮੀ ਹੈ ਤਾਂ ਤੇਰੇ 'ਚ ਇਹ ਖੂਬੀ ਹੈਗੀ ਆ, ਤਾਂ ਉੱਥੇ ਉਹ ਉਹਨਾਂ ਦੇ ਵਿੱਚ ਉਹਨਾਂ ਦੇ ਕੋਲੇ ਕੋਈ ਜਵਾਬ ਨਹੀਂ ਹੁੰਦਾਗਾ। ਤਾਂ ਲੋਕ ਸਿਰਫ ਇਹ ਇਹ ਵੀ ਮੈਸੇਜ ਦਿੰਦੀ ਹੈ ਪੇਂਟਿੰਗ ਵੀ ਲੋਕ ਸਿਰਫ ਤੁਹਾਡੀਆਂ ਗਲਤੀਆਂ ਤੇ ਸਵਾਲ ਖੜਾ ਕਰਨਾ ਜਾਣਦੇ ਆ, ਤੁਹਾਡੀਆਂ ਤੁਹਾਡੀ ਆਲੋਚਨਾ ਕਰਨਾ ਜਾਣਦੇ ਆ, ਸਿਰਫ ਤੁਹਾਡੀਆਂ ਗਲਤੀਆਂ ਨੂੰ ਦੇਖਣਾ ਜਾਣਦੇ ਆ। ਉਹ ਉਹਨਾਂ ਦੇ ਵਿੱਚ ਪਤਾ ਨਹੀਂ ਉਦੋਂ ਵੱਧ ਕੇ ਗਲਤੀਆਂ ਪਈਆਂ ਹੁੰਦੀਆਂ, ਉਹਨਾਂ ਨੂੰ ਕੋਈ ਨਹੀਂ ਦੇਖਦਾਗਾ। ਠੀਕ ਹੈ, ਉਹ ਸਿਰਫ ਦੂਜਿਆਂ ਦੀਆਂ ਗਲਤੀਆਂ ਦੇਖਦੇ ਆ, ਦੂਜਿਆਂ ਦੀ ਆਲੋਚਨਾ ਕਰਨਾ ਜਾਣਦੇ ਆ ਤੇ ਆਪਦੀ ਸਵੈ ਆਲੋਚਨਾ ਉਹ ਕਦੇ ਵੀ ਨਹੀਂ ਕਰਦੇਗੇ ਜਾਂ ਆਪਦੀ ਆਲੋਚਨਾ ਉਹ ਕਦੇ ਵੀ ਨਹੀਂ ਸਹਾਰਦੇਗੇ। ਸੋ ਦੋਸਤੋ, ਜੇਕਰ ਕਿਸੇ ਦੀ ਆਲੋਚਨਾ, ਜੇ ਕਿਸੇ ਦਾ ਆਲੋਚਕ ਬਣਨਾ ਏ ਤਾਂ ਉਹਦੇ ਵਿੱਚ ਸੁਧਾਰ ਵੇਖਣਾ ਵੀ ਪਸੰਦ ਕਰੋ ਔਰ ਨਾਲ ਆਪਦੇ ਵੀ ਸਵੈ ਆਲੋਚਕ ਬਣੋ ਔਰ ਦੂਸਰਿਆਂ ਤੋਂ ਵੀ ਆਪਦੀ ਆਲੋਚਨਾ, ਜਿਹੜਾ ਕੋਈ ਤਰਕ ਦੇ ਆਧਾਰ ਤੇ ਆਲੋਚਨਾ ਕਰਦਾ, ਤੁਹਾਡੀ ਤਰਕ ਦੇ ਆਧਾਰ ਤੇ ਤੁਹਾਡੀਆਂ ਕੋਈ ਕਮੀਆਂ ਕੱਢਦਾ ਏ, ਉਹ ਆਲੋਚਨਾ ਸੁਣਨਾ ਸਹਾਰਨਾ ਵੀ ਸਿੱਖੋ। ਸੋ ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਕਰਿਓ ਜੀ। ਚੈਨਲ ਨੂੰ Jass Smalsar ਦੇ ਨਾਮ ਤੇ ਚੈਨਲ ਆ ਜੀ, YouTube ਤੇ ਵੀ ਆ, Facebook ਤੇ ਵੀ, ਕਿਰਪਾ ਕਰਕੇ ਸਬਸਕ੍ਰਾਈਬ ਕਰ ਲਿਓ, ਫੋਲੋ ਕਰ ਲਿਓ ਤੇ ਆਪਦਾ ਕੀਮਤੀ ਸੁਝਾਅ ਵੀ ਦਿਓ। ਧੰਨਵਾਦ।